ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ Tariff ਦਾ ਐਲਾਨ ਕਰ ਦਿੱਤਾ ਹੈ। ਇਸ ਐਲਾਨ ਦੇ ਨਾਲ ਮਾਹਰ ਮੰਦੀ ਬਾਰੇ ਚਿੰਤਾ ਪ੍ਰਗਟਾ ਰਹੇ ਨੇ। Tariff ਦਾ ਭਾਰਤ ਤੇ ਕੀ ਅਸਰ ਹੋਵੇਗਾ? Tariff ਹੁੰਦਾ ਕੀ ਹੈ? ਕਿਹੜੇ ਦੇਸ਼ ਤੇ ਕਿੰਨਾ Tariff ਲਗਾਇਆ ਗਿਆ ਹੈ? ਅਮਰੀਕਾ ਵਿੱਚ ਕੀ ਮਹਿੰਗਾ ਹੋਵੇਗਾ ਤੇ Tariff ਲਗਾਉਣ ਤੋਂ ਬਾਅਦ ਅਮਰੀਕਾ ਨੇ ਕੀ ਚੇਤਾਵਨੀ ਦਿੱਤੀ? ਵੇਖੋ ਇਸ ਰਿਪੋਰਟ ਵਿੱਚ। ਕੀ ਟਰੰਪ ਨੇ ਛੇੜੀ Tariff ਵਾਰ? ਕਿਹਾ ਨਾ ਕਰੇ ਕੋਈ ਪਲਟਵਾਰ। ਕੀ Tariff ਨੂੰ ਲੈ ਕੇ ਹੁਣ ਹੋਵੇਗਾ ਆਰ-ਪਾਰ? ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਤੇ 26% Tariff ਲਗਾਉਣ ਦਾ ਐਲਾਨ ਕੀਤਾ। ਟਰੰਪ ਨੇ ਕਿਹਾ, ਭਾਰਤ ਅਮਰੀਕਾ ਤੇ 52% ਤੱਕ Tariff ਲਗਾਉਂਦਾ ਹੈ, ਇਸ ਲਈ ਅਮਰੀਕਾ ਭਾਰਤ ਤੇ 26% Tariff ਲਗਾਏਗਾ। ਵਿਦੇਸ਼ਾਂ ਵਿੱਚ ਬਣੀਆਂ ਸਾਰੀ ਆਟੋਮੋਬਾਈਲਸ ਤੇ 25% Tariff ਲਾਗੂ ਹੋ ਗਿਆ ਹੈ। ਇਸ ਤੋਂ ਇਲਾਵਾ ਅਮਰੀਕੀ ਸਮੇਂ ਮੁਤਾਬਕ 5 ਅਪ੍ਰੈਲ ਨੂੰ ਸਵੇਰੇ 12:01 ਤੇ ਸਾਰੇ ਦੇਸ਼ਾਂ ਤੇ 10% ਦਾ ਬੇਸਲਾਈਨ Tariff ਲਾਗੂ ਹੋ ਜਾਵੇਗਾ, ਜਦੋਂ ਕਿ 10% ਤੋਂ ਵੱਧ Tariff 9 ਅਪ੍ਰੈਲ ਨੂੰ ਅਮਰੀਕੀ ਸਮੇਂ ਮੁਤਾਬਕ 12 ਵਜੇ ਤੋਂ ਲਾਗੂ ਹੋਵੇਗਾ। ਕੰਬੋਡੀਆ ਨੂੰ ਸਭ ਤੋਂ ਵੱਧ 49% Tariff ਲਗਾਇਆ ਗਿਆ। ਭਾਰਤ ਤੇ 26% ਦੀ ਇਹ ਦਰ ਚੀਨ ਤੇ ਲਗਾਈ ਗਈ 34%, ਵੀਅਤਨਾਮ ਤੇ 46%, ਬੰਗਲਾਦੇਸ਼ ਤੇ 37% ਤੇ ਥਾਈਲੈਂਡ ਤੇ 36% ਤੋਂ ਬਹੁਤ ਘੱਟ ਹੈ। ਇਹ ਸਾਰੇ ਭਾਰਤੀ ਨਿਰਯਾਤਕਾਂ ਲਈ ਮੁਕਾਬਲੇਬਾਜ਼ ਹਨ, ਜਦੋਂ ਕਿ ਕਿਸੇ ਨਾ ਕਿਸੇ ਵਸਤੂ ਹਿੱਸੇ ਵਿੱਚ ਅਮਰੀਕੀ ਬਾਜ਼ਾਰ ਤੱਕ ਪਹੁੰਚ ਕਰਦੇ ਹਨ। ਭਾਰਤ ਤੇ Tariff ਹੋਰ ਏਸ਼ੀਆਈ ਪ੍ਰਤੀਯੋਗੀਆਂ ਨਾਲੋਂ ਵੀ ਘੱਟ ਹੈ, ਜਿਸ ਵਿੱਚ ਥਾਈਲੈਂਡ ਤੇ ਪ੍ਰਸਤਾਵਿਤ 36%, ਇੰਡੋਨੇਸ਼ੀਆ ਤੇ 32% ਸ਼ਾਮਲ ਹੈ। ਹੁਣ ਜਾਣਦੇ ਹਾਂ ਕੀ ਹੁੰਦਾ ਹੈ Tariff। Tariff ਇੱਕ ਟੈਕਸ ਹੈ। ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਤੇ ਇਹ ਟੈਕਸ ਲੱਗਦਾ ਹੈ। ਦੂਜੇ ਦੇਸ਼ ਤੋਂ ਇਹ ਉਤਪਾਦ ਦਰਾਮਦ ਕੀਤੇ ਜਾਂਦੇ ਹਨ। ਜੋ ਕੰਪਨੀ ਦਰਾਮਦ ਕਰਦੀ ਹੈ, ਆਪਣੇ ਦੇਸ਼ ਦੀ ਸਰਕਾਰ ਨੂੰ ਰਕਮ ਅਦਾ ਕਰਦੀ ਹੈ। ਘਰੇਲੂ ਬਾਜ਼ਾਰ ਵਿੱਚ ਵਿਦੇਸ਼ੀ ਸਮਾਨ ਮਹਿੰਗਾ ਹੋ ਜਾਂਦਾ ਹੈ। ਵਿਦੇਸ਼ੀ ਮੁਕਾਬਲੇ ਤੋਂ ਬਚਾਉਣ ਲਈ ਇਹ ਟੈਕਸ ਲਗਾਇਆ ਜਾਂਦਾ ਹੈ। Tariff ਤੋਂ ਸਰਕਾਰ ਦੀ ਆਮਦਨ ਵੱਧਦੀ ਹੈ। Tariff ਨਾਲ ਸਭ ਤੋਂ ਵੱਧ ਪ੍ਰਭਾਵਿਤ ਭਾਰਤੀ ਖੇਤਰਾਂ ਦੀ ਗੱਲ ਕੀਤੀ ਜਾਵੇ ਤਾਂ 26% Tariff ਨਾਲ ਸਭ ਤੋਂ ਵੱਧ ਪ੍ਰਭਾਵਿਤ ਭਾਰਤ ਦੇ ਇਲੈਕਟ੍ਰੋਨਿਕਸ, ਰਤਨ ਅਤੇ ਗਹਿਣੇ ਖੇਤਰ ਹਨ। ਅਮਰੀਕਾ ਭਾਰਤ ਤੋਂ ਲਗਭਗ $14 ਬਿਲੀਅਨ ਮੁੱਲ ਦੇ ਇਲੈਕਟ੍ਰੋਨਿਕਸ ਅਤੇ $9 ਬਿਲੀਅਨ ਤੋਂ ਵੱਧ ਮੁੱਲ ਦੇ ਰਤਨ ਅਤੇ ਗਹਿਣੇ ਆਯਾਤ ਕਰਦਾ ਹੈ, ਜਿਸ ਨਾਲ ਇਹ ਉਦਯੋਗ ਖਾਸ ਤੌਰ ਤੇ ਕਮਜ਼ੋਰ ਹੋ ਜਾਂਦੇ ਨੇ। ਇਸ ਵਾਧੇ ਤੋਂ ਪਹਿਲਾਂ ਭਾਰਤੀ ਇਲੈਕਟ੍ਰੋਨਿਕ ਸਮਾਨ ਤੇ ਵਾਸ਼ਿੰਗਟਨ ਦੇ Tariff ਔਸਤਨ ਸਿਰਫ 41% ਸਨ। ਹਾਲਾਂਕਿ ਆਟੋ ਪਾਰਟਸ ਤੇ ਐਲੂਮੀਨੀਅਮ ਨਿਰਯਾਤ ਨਵੀਨਤਮ 26% ਦੇ ਦਾਇਰੇ ਤੋਂ ਬਾਹਰ ਹੈ, ਹਾਲਾਂਕਿ ਉਹ ਪਹਿਲਾਂ ਐਲਾਨੇ ਗਏ 25% Tariff ਦੇ ਅਧੀਨ ਹੈ। ਭਾਰਤ ਦੇ ਅਮਰੀਕਾ ਨੂੰ ਕੀਤੇ ਜਾਣ ਵਾਲੇ ਮੁੱਖ ਨਿਰਯਾਤ ਵਿੱਚ ਫਾਰਮਾਸਿਊਟੀਕਲ, ਟੈਲੀਕਾਮ ਉਪਕਰਨ, ਰਤਨ ਪੱਥਰ, ਪੈਟਰੋਲੀਅਮ ਉਤਪਾਦ, ਸੋਨੇ ਦੇ ਗਹਿਣੇ ਤੇ ਤਿਆਰ ਸੂਤੀ ਕੱਪੜੇ ਸ਼ਾਮਲ ਹਨ। ਆਯਾਤ ਵਾਲੇ ਪਾਸੇ ਦੇਖੀਏ ਤਾਂ ਮੁੱਖ ਵਸਤੂਆਂ ਵਿੱਚ ਕੱਚਾ ਤੇਲ, ਕੋਲਾ, ਪੈਟਰੋਲੀਅਮ ਉਤਪਾਦ, ਇਲੈਕਟ੍ਰੋਨਿਕ ਮਸ਼ੀਨਰੀ ਤੇ ਐਰੋਸਪੇਸ ਹਿੱਸੇ ਸ਼ਾਮਲ ਹਨ। ਹੁਣ ਕੁਝ ਖੇਤਰਾਂ ਨੂੰ Tariff ਤੋਂ ਛੋਟ ਵੀ ਮਿਲੀ ਹੈ, ਜਿਨ੍ਹਾਂ ਵਿੱਚ ਸਟੀਲ, ਐਲੂਮੀਨੀਅਮ ਦੀਆਂ ਕੁਝ ਚੀਜ਼ਾਂ ਨੇ, ਆਟੋ ਪਾਰਟਸ ਨੇ, ਤਾਂਬਾ, ਫਾਰਮਾਸਿਊਟੀਕਲ, ਸੈਮੀਕੰਡਕਟਰ, ਲੱਕੜ, ਸੋਨਾ ਚਾਂਦੀ, ਊਰਜਾ ਅਤੇ ਕੁਝ ਖਣਿਜ ਹਨ।
ਵਣਜ ਮੰਤਰਾਲੇ ਮੁਤਾਬਕ ਇਹ Tariff ਇੱਕ ਮਿਲਿਆ ਜੁਲਿਆ ਬੈਗ ਸੀ, ਭਾਰਤ ਲਈ ਇੱਕ ਝਟਕਾ ਨਹੀਂ ਸੀ। ਭਾਰਤ ਕਈ ਹੋਰ ਵਪਾਰਕ ਭਾਈਵਾਲਾਂ ਨਾਲੋਂ ਬਿਹਤਰ ਸਥਿਤੀ ਵਿੱਚ ਹੈ। ਦੂਜੇ ਦੇਸ਼ਾਂ ਤੇ ਲਗਾਏ ਗਏ Tariff ਨੂੰ ਦੇਖਦੇ ਹੋਏ ਇੱਕ ਹੇਠਲੇ ਬੈਂਡ ਵਿੱਚ ਇਸ ਸਮੇਂ ਭਾਰਤ ਹੈ। ਉਥੇ ਟਰੰਪ ਪ੍ਰਸ਼ਾਸਨ ਨੇ ਸੰਕੇਤ ਦਿੱਤਾ ਹੈ, ਜੇਕਰ ਕੋਈ ਦੇਸ਼ ਅਮਰੀਕੀ ਵਪਾਰਕ ਚਿੰਤਾਵਾਂ ਨੂੰ ਹੱਲ ਕਰਦਾ ਹੈ ਤਾਂ ਇਹਨਾਂ ਡਿਊਟੀਆਂ ਨੂੰ ਸੰਭਾਵੀ ਤੌਰ ਤੇ ਸੋਧਿਆ ਜਾਂ ਫਿਰ ਉਲਟਾਇਆ ਜਾ ਸਕਦਾ ਹੈ। ਅਮਰੀਕਾ ਦੇ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਤਾਂ ਚੇਤਾਵਨੀ ਦੇ ਦਿੱਤੀ ਹੈ ਕਿ ਕਿਸੇ ਵੀ ਦੇਸ਼ ਨੂੰ Tariff ਦੇ ਜਵਾਬ ਵਿੱਚ ਕੋਈ ਵੀ ਦੇਸ਼ Tariff ਲਗਾਉਣ ਦਾ ਐਲਾਨ ਨਾ ਕਰੇ, ਨਹੀਂ ਤਾਂ ਗੱਲ ਵੱਧ ਜਾਵੇਗੀ। ਹੁਣ ਇਸ Tariff ਨਾਲ ਅਮਰੀਕਾ ਵਿੱਚ ਵੀ ਕੁਝ ਚੀਜ਼ਾਂ ਮਹਿੰਗੀਆਂ ਹੋਣਗੀਆਂ, ਜਿਨ੍ਹਾਂ ਵਿੱਚ ਕਾਰਾਂ, ਬੀਅਰ, ਵਿਸਕੀ, ਟਕੀਲਾ, ਸ਼ੈਂਪੇਨ ਜਾਂ ਫਿਰ ਜਰਮਨ ਬੀਅਰ, ਇੰਧਨ, ਮੇਪਲ ਸਿਰਪ, ਐਵੋਕੈਡੋ ਸ਼ਾਮਲ ਹੈ। Tariff ਸਥਿਤੀ ਇੱਥੋਂ ਕਿਵੇਂ ਅੱਗੇ ਵੱਧਦੀ ਹੈ, ਇਹ ਨਿਰਭਰ ਕਰੇਗਾ ਉਹਨਾਂ ਦੀਆਂ ਪ੍ਰਤੀਕਿਰਿਆਵਾਂ ਤੇ ਜੋ ਅਮਰੀਕਾ ਦੇ ਵਪਾਰਕ ਭਾਈਵਾਲ ਹਨ। ਦੇਸ਼ ਜਾਂ ਫਿਰ ਸਮੂਹ ਜਿਨ੍ਹਾਂ ਕੋਲ ਰਵਾਇਤੀ ਤੌਰ ਤੇ ਘੱਟ Tariff ਸ਼ਾਸਨ ਰਿਹਾ ਹੈ, ਜਿਵੇਂ ਕਿ ਯੂਰਪੀਅਨ ਯੂਨੀਅਨ ਜਾਂ ਜਾਪਾਨ ਜਾਂ ਆਸਟ੍ਰੇਲੀਆ ਜਾਂ ਇੱਥੋਂ ਤੱਕ ਕਿ ਚੀਨ, ਬਦਲਾ ਲੈਣ ਲਈ ਪਰਤਾਏ ਜਾਣਗੇ। ਮਾਹਿਰਾਂ ਮੁਤਾਬਕ ਇਸ ਦਾ ਨਤੀਜਾ ਇੱਕ ਵੱਧਦੀ ਹੋਈ ਗਤੀ ਵਿੱਚ ਹੋ ਸਕਦਾ ਹੈ। ਕੋਈ ਵੀ Tariff ਯੁੱਧ ਦੋਵਾਂ ਪਾਸਿਆਂ ਨੂੰ ਸਪਸ਼ਟ ਤੌਰ ਤੇ ਨੁਕਸਾਨ ਪਹੁੰਚਾਉਣ ਵਾਲਾ ਹੋਵੇਗਾ ਤੇ ਇਸ ਤੋਂ ਬਚਣਾ ਸਭ ਤੋਂ ਵਧੀਆ ਹੈ। News desk report, the unmute.